ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਵੀਰੇ।
ਵੀਰੇ, ਮੇਰੇ ਨਾ ਦੋਸਤ ਦੀ ਮੰਮੀ ਵਾਸਤੇ ਨਾ ਕੜੇ ਦੇਖਣੇ ਸੀ ਗੋਲਡ ਦੇ।
ਆ ਜਾਓ ਵੀਰੇ, ਬੈਠੋ। ਲੇਡੀਜ਼ ਕੜੇ ਲੈ ਕੇ ਆਇਓ। ਇੱਕ ਆਹ ਡਿਜ਼ਾਈਨ ਬਹੁਤ ਚੱਲ ਰਿਹਾ, ਇਹ ਵੀ ਆਪਾਂ ਦੇਖ ਸਕਦੇ ਹਾਂ।
ਦੇਖ, ਤੈਨੂੰ ਕਿਹੜੇ ਸੋਹਣੇ ਲੱਗਦੇ ਆ?
ਮੈਨੂੰ ਤਾਂ ਆਹ ਵਾਲਾ ਸੋਹਣਾ ਲੱਗਾ।
ਆਹ ਸੋਹਣੇ ਲੱਗਦੇ ਆ?
ਹਾਂ।
ਠੀਕ ਆ ਵੀਰੇ, ਆਹ ਕਰ ਦਿਓ ਜੀ।
ਠੀਕ ਹੈ।
ਤੇ ਇਦਾਂ ਕਰੋ ਵੀਰੇ, ਇੱਕ ਸੈੱਟ ਦਿਖਾ ਦਿਓ। ਠੀਕ ਹੈ। ਇੱਕ ਰਿੰਗ ਤੇ ਇੱਕ ਚੈਨ ਦਿਖਾ ਦਿਓ।
ਠੀਕ ਹੈ।
ਵੀਰੇ, ਆਹ ਕੀ ਕਰੀ ਜਾਂਦਾ? ਮੇਰੇ ਕੋਲ ਇੰਨੇ ਪੈਸੇ ਹੈ ਨਹੀਂਗੇ।
ਉਹ ਤੂੰ ਚੁੱਪ ਕਰਕੇ ਬੈਠਾ ਰਹਿ, ਚੁੱਪ ਕਰ ਤੂੰ।
ਆ ਤਿੰਨੇ ਡਿਜ਼ਾਈਨ ਨਵੇਂ ਨੇ, ਜਿਹੜਾ ਇਹ ਲੰਬਾ ਥੋੜਾ ਜਿਹਾ, ਇਹ ਨਾਰਮਲ ਸਾਈਜ਼ ਦੇ, ਜਿਹੜਾ ਮਰਜ਼ੀ ਦੇਖ ਲਓ, ਬਹੁਤ ਸੋਹਣੇ ਡਿਜ਼ਾਈਨ ਨੇ।
ਦੱਸ ਵੀ ਕਿਹੜਾ ਪਸੰਦ ਆ ਤੈਨੂੰ?
ਯਾਰ, ਪਸੰਦ ਤਾਂ ਹੁਣ ਸਾਰੇ ਹੀ ਆ, ਤੂੰ ਆ ਕਰੀ ਕੀ ਜਾਂਦਾ ਵਾ?
ਯਾਰ, ਤੂੰ ਟੈਨਸ਼ਨ ਕਾਹਤੋਂ ਲੈਣਾ? ਤੂੰ ਪਸੰਦ ਦੱਸ ਕਿਹੜਾ ਵਾ।
ਆਹ ਪਸੰਦ ਆ।
ਵੀਰੇ, ਆਹ ਕਰ ਦਿਓ ਪੈਕ ਜੀ, ਤੇ ਉਹ ਚੈਨ ਤੇ ਉਹ ਮੰਗਾਇਓ ਵੀਰੇ ਆਪਣਾ।
ਆ ਲਓ ਵੀਰੇ, ਆਹ ਚੈਨਾਂ ਦੇ ਨਵੇਂ ਡਿਜ਼ਾਈਨ ਨੇ ਤੇ ਰਿੰਗਾਂ ਦੇ, ਜਿਹੜਾ ਮਰਜ਼ੀ ਕਰ ਲਓ।
ਹਾਂ ਵੀ ਦੇਖ, ਕੀ ਪਸੰਦ ਆ ਤੈਨੂੰ?
ਯਾਰ, ਮੈਨੂੰ ਤਾਂ ਸਮਝ ਨਹੀਂ ਆਉਂਦੀ, ਤੂੰ ਕਰੀ ਕੀ ਜਾਂਦਾ ਏ?
ਯਾਰ, ਤੂੰ ਕਿਉਂ ਬੋਲੀ ਜਾਣਾ? ਤੂੰ ਪਸੰਦ ਕਰ, ਦੱਸ ਦੱਸ ਕੀ ਚਾਹੀਦਾ ਤੈਨੂੰ?
ਆਹ ਸਹੀ ਆ ਤੇ ਆਹ ਵਾਲੀ ਰਿੰਗ ਸਹੀ।
ਵੀਰੇ, ਦੱਸੋ ਕਿੰਨਾ ਵਜਨ ਆਪਣਾ ਸਾਰਾ?
ਇਹ ਵੀਰੇ ਆਪਣਾ ਸਾਰਾ ਸਮਾਨ ਨਾ 11.5 ਤੋਲੇ ਦੇ ਕੋਲ ਬਣਦਾ।
11.5 ਤੋਲੇ ਬਣ ਗਏ ਵੀ।
11.5? ਓ ਭਰਾਵਾ, ਤੂੰ ਮੇਰਾ ਘਰ ਵਿਕਾਉਣਾ? 8-9 ਲੱਖ ਦਾ ਸੋਨਾ ਬਣ ਗਿਆ ਵਾ। ਮੇਰੇ ਕੋਲ ਇੰਨੇ ਪੈਸੇ ਹੈ ਨਹੀਂਗੇ, ਮੈਂ ਤਾਂ ਕੜੇ ਲੈਣ ਆਇਆ ਸੀ ਕੱਲੇ।
ਤੂੰ ਚੁੱਪ ਕਰਕੇ ਬਹਿ ਜਾਏਗਾ ਕਿ ਤੇਰੇ ਮੂੰਹ ਤੇ ਚੇਪੀ ਲਾਵਾਂ ਮੈਂ? ਵੀਰੇ, ਆਪਣਾ ਕਰਿਓ ਹਿਸਾਬ, ਕਿੰਨਾ ਬਣਿਆ ਬਿੱਲ।
ਇਹਦਾ ਮੋਟੇ ਜਿਹੇ ਦਾ ਦਿਮਾਗ ਹਿੱਲ ਗਿਆ ਵਾ, ਆਪ ਤਾਂ ਮਰਨਾ ਹੀ ਮਰਨਾ, ਮੈਨੂੰ ਵੀ ਮਰਾਊਗਾ।
ਵੀਰੇ, ਆਪਣੀ ਚਾਰੇ ਆਈਟਮਾਂ ਦਾ ਨਾ 35,000 ਰੁਪਏ ਬਣ ਗਏ ਜੀ।
35,000? ਇਹ 8-9 ਲੱਖ ਦਾ ਸੋਨਾ 35,000 ਦਾ ਕਿਵੇਂ ਹੋ ਗਿਆ?
ਐਵੇਂ ਰੌਲਾ ਪਾਇਆ ਸੀ, 8 ਲੱਖ ਬਣ ਗਿਆ, 8 ਲੱਖ ਬਣਿਆ। ਵੀਰੇ ਨੂੰ ਦੱਸੋ ਕਿਵੇਂ ਬਣ ਗਿਆ 35,000 ਦਾ?
ਇਹ ਇਦਾਂ ਬਣ ਗਿਆ ਜੀ, ਇਹਦੇ ਉੱਤੇ ਨਾ 1 ਗ੍ਰਾਮ ਸੋਨੇ ਦੀ ਪਰਤ ਹੁੰਦੀ ਹੈ।
ਇਹਦੇ ਉੱਪਰ?
ਹਾਂਜੀ, ਇਹਦੇ ਨੀਚੇ ਹੁੰਦਾ ਚਾਂਦੀ ਦੇ ਤਾਂਬਾ, ਤੇ ਇਸੇ ਕਰਕੇ ਇਹ ਬਿਲਕੁਲ ਪਾਇਆ ਹੋਇਆ ਸੋਨੇ ਦਾ ਲੱਗਦਾ ਹੈ, ਤੇ ਜਿੰਨਾ ਵੀ ਤੁਹਾਨੂੰ ਟੱਚ ਕਰਦਾ ਹੈ, ਸੋਨਾ ਹੀ ਹੈ। ਇਹ ਜੇ ਚੂੜੀਆਂ ਆਪਾਂ ਲੈਂਦੇ ਹਾਂ, ਜਿਹੜੀਆਂ 2-2.5 ਲੱਖ ਦੀਆਂ ਬਣਦੀਆਂ, 25-30 ਹਜ਼ਾਰ ਦੀ ਬਣਵਾਈ ਪੈ ਜਾਂਦੀ ਸੋਨੇ 'ਚ। ਤੇ 1 ਗ੍ਰਾਮ ਗੋਲਡ 'ਚ ਸਾਰਾ ਸਮਾਨ, ਸੈੱਟ, ਚੈਨ, ਕੜੇ, ਰਿੰਗ, ਇਹ ਸਿਰਫ 30 ਤੋਂ 35,000 ਰੁਪਏ ਦਾ ਬਣ ਜਾਂਦਾ ਹੈ।
ਤੇ ਜੇ ਉੱਦਾਂ ਖਰੀਦਣਾ ਵਾ ਕਿੰਨੇ ਦਾ ਜੀ?
ਉੱਦਾਂ ਘੱਟੋ ਘੱਟ 8 ਲੱਖ ਰੁਪਏ ਦਾ, ਤੇ 80,000 ਰੁਪਏ ਬਣਵਾਈ ਬਣ ਜਾਂਦੀ ਹੈ ਇਹਦੇ ਉੱਤੇ।
ਇਹ ਤਾਂ ਸਿਰਾ ਹੀ ਕਰਾਤਾ ਬਾਈ, ਇਹ ਤਾਂ ਫਿਰ ਮੈਂ ਆਪਦੇ ਸਾਰੇ ਪਰਿਵਾਰ ਦੇ ਸ਼ੌਂਕ ਪੂਰੇ ਕਰ ਸਕਦਾ।
ਆ ਲਓ ਵੀਰੇ, ਤੁਹਾਡਾ ਸਮਾਨ।
ਲੈ ਬਾਈ, ਅੱਜ ਤਾਂ ਸਾਰੇ ਘਰ ਦੇ ਖੁਸ਼ ਹੋ ਜਾਣਗੇ।
ਐਵੇਂ ਡਰੀ ਜਾਂਦਾ ਸੀ 8 ਲੱਖ ਲੱਗ ਜੂ। ਤੈਨੂੰ ਅਨਮੋਲ ਜਵੈਲਰ ਲੁਧਿਆਣਾ ਵਾਲਿਆਂ ਨੇ ਖੁਸ਼ ਕਰਤਾ ਨਾ ਪੂਰਾ?
ਹਾਂ ਬਾਈ, ਖੁਸ਼ ਤਾਂ ਪੂਰਾ ਹੀ ਕਰਤਾ।
ਇਹ ਐਦਾਂ ਹੀ ਫੈਮਲੀਆਂ ਨੂੰ ਖੁਸ਼ ਕਰਦੇ ਆ। ਆਜਾ ਚੱਲੀਏ ਫਿਰ। ਠੀਕ ਹੈ ਵੀਰੇ।